ਲੋਕ ਸਭਾ ਚੋਣਾਂ ਦੇ ਲਈ ਅਕਾਲੀ ਦਲ ਨੇ ਪਹਿਲੀ ਲਿਸਟ ਦੇ ਵਿੱਚ 7 ਉਮੀਦਵਾਰਾਂ ਦਾ ਕੀਤਾ ਐਲਾਨ। ਗੁਰਦਾਸਪੁਰ ਤੋਂ ਦਲਜੀਤ ਚੀਮਾ ਨੂੰ ਦਿੱਤੀ ਟਿਕਟ, ਪਟਿਆਲਾ ਤੋਂ NK Sharma ਨੂੰ ਉਤਾਰਿਆ ਮੈਦਾਨ 'ਚ। ਸ਼੍ਰੋਮਣੀ ਅਕਾਲੀ ਦਲ ਨੇ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਦਿੱਤੀ ਟਿਕਟ, ਅਨੰਦਪੁਰ ਸਾਹਿਬ ਤੋਂ prem singh chandumajra ਨੂੰ ਉਤਾਰਿਆ ਮੈਦਾਨ 'ਚ, ਤਾਂ ਸੰਗਰੂਰ ਤੋਂ iqbal singh jhundan, ਫਰੀਦਕੋਟ ਤੋਂ ਰਾਜਵਿੰਦਰ ਸਿੰਘ ਅਤੇ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਤੇ ਖੇਡਿਆ ਦਾਅ। ਅਕਾਲੀ ਦਲ ਦੀ ਪਹਿਲੀ ਲਿਸਟ ਦੇ ਵਿੱਚ ਨਹੀਂ ਹੈ ਹਰਸਿਮਰਤ ਕੌਰ ਬਾਦਲ ਦਾ ਨਾਮ। ਬਠਿੰਡਾ ਤੋਂ ਪਾਰਟੀ ਦੇ ਸੰਭਾਵੀ ਉਮੀਦਵਾਰ ਨੇ ਮੌਜੂਦਾ ਸੰਸਦ ਮੈਂਬਰ ਹਰਸਿਮਰਤ ਬਾਦਲ। ਮੁੱਖ ਮੰਤਰੀ ਭਗਵੰਤ ਮਾਨ ਦਾ ਅਸਮ ਦੇ ਵਿੱਚ ਚੋਣ ਪ੍ਰਚਾਰ ਦਾ ਦੂਜਾ ਦਿਨ। ਸੋਨਿਤਪੁਰ ਦੇ ਵਿੱਚ ਕਰ ਰਹੇ ਨੇ ਰੋਡ ਸ਼ੋਅ। 2 ਸੀਟਾਂ ਤੇ ਚੋਣ ਲੜ ਰਹੀ ਹੈ ਆਪ। ਕੈਬਨਿਟ ਮੰਤਰੀ ਰਾਜੀਵ ਭੁੱਲਰ ਨੇ ਆਪਣੇ ਵਿਵਾਦਿਤ ਬਿਆਨ ਤੇ ਮੰਗੀ ਮਾਫੀ। ਬੋਲੇ, ਜਜ਼ਬਾਤੀ ਹੋ ਕੇ ਮੇਰੇ ਮੂੰਹੋਂ ਨਿਕਲੇ ਕੁਝ ਸ਼ਬਦ, ਕਿਸੇ ਨੂੰ ਠੇਸ ਪਹੁੰਚਾਉਣ ਦਾ ਨਹੀਂ ਸੀ ਕੋਈ ਮਕਸਦ। ਪੱਟੀ ਦੇ ਵਿੱਚ ਰੈਲੀ ਦੌਰਾਨ ਤਰਖਾਣ ਤੇ ਸੁਨਿਆਰ ਭਾਈਚਾਰੇ ਤੇ ਕੀਤੀ ਸੀ ਟਿੱਪਣੀ। ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਜਾਰੀ। ਗੁਰਦਾਸਪੁਰ ਦੇ ਵਿੱਚ ਕਿਸਾਨਾਂ ਨੇ ਦਿਨੇਸ਼ ਬੱਬੂ ਦੀ ਘੇਰੀ ਗੱਡੀ, ਤਾਂ ਫਰੀਦਕੋਟ ਦੇ ਵਿੱਚ ਮੁੜ ਹੰਸਰਾਜ ਹੰਸ ਦਾ ਕੀਤਾ ਵਿਰੋਧ। ਆਪ ਸਾਂਸਦ ਸੰਜੇ ਸਿੰਘ ਦਾ ਵੱਡਾ ਇਲਜ਼ਾਮ, ਬੀਜੇਪੀ ਦੇ ਇਸ਼ਾਰੇ ਤੇ ਮੇਰੀ ਕੇਜਰੀਵਾਲ ਦੇ ਨਾਲ ਹੋਣ ਵਾਲੀ ਮੁਲਾਕਾਤ ਰੁਕਵਾਈ ਗਈ। ਬੋਲੇ, ਸੀਐਮ ਮਾਨ ਦੀ ਵੀ ਕੇਜਰੀਵਾਲ ਦੇ ਨਾਲ ਨਹੀਂ ਕਰਵਾਈ ਜਾ ਰਹੀ ਫਿਜ਼ੀਕਲ ਮੁਲਾਕਾਤ, ਜੰਗਲੇ ਤੋਂ ਆਰ-ਪਾਰ ਹੋ ਕੇ ਹੀ ਮਿਲਣਗੇ ਦੋਵੇਂ। ਕਾਂਗਰਸ ਅੱਜ ਸ਼ਾਮ ਤੱਕ ਕਰ ਸਕਦੀ ਹੈ ਪੰਜਾਬ ਦੇ ਵੀ ਉਮੀਦਵਾਰਾਂ ਦਾ ਐਲਾਨ। ਦਿੱਲੀ ਦੇ ਵਿੱਚ ਚੋਣ ਕਮੇਟੀ ਦੀ ਬੈਠਕ ਦੇ ਵਿੱਚ ਲੱਗੇਗੀ ਮੋਹਰ। ਹਰਿਆਣਾ, ਹਿਮਾਚਲ, ਦਿੱਲੀ ਦੇ ਉਮੀਦਵਾਰਾਂ ਦੀ ਲਿਸਟ ਵੀ ਹੋ ਸਕਦੀ ਹੈ ਜਾਰੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ, ਸਭ ਤੋਂ ਪਹਿਲਾਂ ਗੱਲ ਹੋਵੇਗੀ 24 ਦੇ ਚੈਂਪੀਅਨ ਦੀ ਤੇ ਅਕਾਲੀ ਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਲੋਕ ਸਭਾ ਚੋਣਾਂ ਦੇ ਲਈ ਅਕਾਲੀ ਦਲ ਦੇ ਵੱਲੋਂ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੇ 7 ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਗੁਰਦਾਸਪੁਰ ਤੋਂ ਡਾਕਟਰ daljit singh cheema ਨੂੰ ਟਿਕਟ ਦਿੱਤੀ ਗਈ ਹੈ। ਪਟਿਆਲਾ ਤੋਂ NK Sharma ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਉਮੀਦਵਾਰ ਐਲਾਨਿਆ ਗਿਆ। ਅਨੰਦਪੁਰ ਸਾਹਿਬ ਤੋਂ prem singh chandumajra ਤੇ ਦਾਅ ਖੇਡਿਆ ਗਿਆ। ਸੰਗਰੂਰ ਤੋਂ iqbal singh jhundan ਨੂੰ ਉਮੀਦਵਾਰ ਐਲਾਨਿਆ ਹੈ। ਫਰੀਦਕੋਟ ਤੋਂ ਰਾਜਵਿੰਦਰ ਸਿੰਘ ਜਿਹੜੇ ਕਿ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨਿਤਰਨਗੇ। ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਪਹਿਲੀ ਲਿਸਟ ਦੇ ਵਿੱਚ, ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਤੇ ਪਹਿਲੀ ਸੂਚੀ ਦੀ ਗੱਲ ਕਰੀਏ ਤਾਂ ਹਰਸਿਮਰਤ ਕੌਰ ਬਾਦਲ ਦਾ ਇਸ ਦੇ ਵਿੱਚ ਜ਼ਿਕਰ ਨਹੀਂ ਹੈ, ਇਸ ਦੇ ਵਿੱਚ ਨਾਮ ਨਹੀਂ ਹੈ। ਹਾਲਾਂਕਿ ਜ਼ਰੂਰ ਇਹ ਮੰਨਿਆ ਜਾ ਰਿਹਾ ਸੀਗਾ ਕਿ ਪਹਿਲੀ ਸੂਚੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਦਾ ਨਾਮ ਹੋ ਸਕਦਾ ਹੈ। ਲਗਾਤਾਰ 3 ਵਾਰ ਦੇ ਐਮਪੀ ਨੇ ਬਠਿੰਡਾ ਤੋਂ, ਹਾਲਾਂਕਿ ਉਹਨਾਂ ਦੀਆਂ ਇਸ ਵਾਰ ਵੀ ਲਗਾਤਾਰ ਜਿਹੜੀਆਂ ਸਰਗਰਮੀਆਂ ਹਲਕੇ ਦੇ ਵਿੱਚ ਨਜ਼ਰ ਆ ਰਹੀਆਂ ਨੇ, ਪਰ ਪਹਿਲੀ ਸੂਚੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਦਾ ਜ਼ਿਕਰ ਨਹੀਂ ਹੈ। ਅਕਾਲੀ ਦਲ ਦੇ ਵੱਲੋਂ 7 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਇਹ ਵੱਡਾ ਐਲਾਨ ਕੀਤਾ ਗਿਆ। 7 ਉਮੀਦਵਾਰਾਂ ਦੀ ਜਿਹੜੀ ਕਿ ਪੂਰੀ ਜਾਣਕਾਰੀ ਅਕਾਲੀ ਦਲ ਦੇ ਵੱਲੋਂ ਦਿੱਤੀ ਗਈ ਹੈ। ਡਾਕਟਰ daljit singh cheema ਨੇ ਖੁਦ ਟਵੀਟ ਕਰਕੇ ਇਸ ਪੂਰੀ ਲਿਸਟ ਬਾਰੇ ਜਿਹੜੀ ਕਿ ਜਾਣਕਾਰੀ ਦਿੱਤੀ ਹੈ। ਉਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਨਾਮ ਡਾਕਟਰ daljit singh cheema ਦਾ ਹੈ, ਜਿਹੜੇ ਕਿ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਜਿਵੇਂ ਕਿ ਸਾਡੇ ਨਾਲ ਜੁੜੇ ਵੀ ਸਨ, ਅਸੀਂ ਇਹ ਸਵਾਲ ਵੀ ਕੀਤਾ ਗੁਰਦਾਸਪੁਰ ਨੂੰ ਲੈ ਕੇ, ਤਾਂ ਉਹਨਾਂ ਨੇ ਕਿਹਾ ਕਿ ਗੁਰਦਾਸਪੁਰ ਉਹਨਾਂ ਦਾ ਜੱਦੀ ਪਿੰਡ ਹੈ, ਉਹਨਾਂ ਦਾ ਜੱਦੀ ਪਿੰਡ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਂਦਾ ਹੈ ਤੇ ਇਹ ਵੀ ਇੱਕ ਵੱਡੀ ਵਜ੍ਹਾ ਕਿ ਪਾਰਟੀ ਦੇ ਵੱਲੋਂ ਗੁਰਦਾਸਪੁਰ ਤੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਪਟਿਆਲਾ ਤੋਂ NK Sharma ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਹੋਣਗੇ। NK Sharma ਜਿਹੜੇ ਕਿ ਡੇਰਾਬੱਸੀ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ, ਜ਼ੀਰਕਪੁਰ ਐਮਸੀ ਦੀ ਗੱਲ ਕਰੀਏ ਤਾਂ ਉਹਦੇ ਪ੍ਰਧਾਨ ਰਹਿ ਚੁੱਕੇ ਨੇ, ਪਿੰਡ ਦੇ ਸਰਪੰਚ ਵਜੋਂ ਉਹਨਾਂ ਦੀਆਂ ਜਿਹੜੀਆਂ ਕਿ ਸੇਵਾਵਾਂ ਰਹੀਆਂ ਨੇ। ਤਾਂ ਹੁਣ ਪਟਿਆਲਾ ਤੋਂ, ਪਟਿਆਲਾ ਲੋਕ ਸਭਾ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਟਿਆਲਾ ਦੇ ਵਿੱਚ ਤਿੰਨ ਪਾਰਟੀਆਂ ਦੀ ਜਿਹੜੀ ਕਿ ਪਿਕਚਰ ਬਿਲਕੁਲ ਸਪਸ਼ਟ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਜਿਵੇਂ ਕਿ ਉਮੀਦਵਾਰ ਨੇ ਡਾਕਟਰ ਬਲਬੀਰ ਸਿੰਘ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਤਰਨਜੀਤ ਸਿੰਘ ਸੰਧੂ ਬੀਜੇਪੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਅਨਿਲ ਜੋਸ਼ੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਫਰੀਦਕੋਟ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ, ਹੰਸਰਾਜ ਹੰਸ ਬੀਜੇਪੀ ਦੇ ਨੇ ਤੇ ਰਾਜਵਿੰਦਰ ਸਿੰਘ ਨੂੰ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਾਂਗਰਸ ਪਾਰਟੀ ਦੇ ਵੱਲੋਂ ਐਲਾਨ ਕਰਨਾ ਅਜੇ ਬਾਕੀ ਹੈ। ਖੈਰ ਵੇਖਣਾ ਹੋਵੇਗਾ ਕਿ ਮੁਹੰਮਦ ਸਦੀਕ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣਗੇ ਜਾਂ ਕਿਸੇ ਹੋਰ ਆਗੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ। ਸੋ ਲਗਭਗ ਜਿਹੜੀ ਕਿ ਹੁਣ ਵੱਖ-ਵੱਖ 13 ਲੋਕ ਸਭਾ ਸੀਟਾਂ ਨੂੰ ਲੈ ਕੇ, ਹਲਕਿਆਂ ਨੂੰ ਲੈ ਕੇ ਪਿਕਚਰ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ 9 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ, 6 ਉਮੀਦਵਾਰਾਂ ਦਾ ਐਲਾਨ ਬੀਜੇਪੀ ਕਰ ਚੁੱਕੀ ਹੈ ਤੇ 7 ਉਮੀਦਵਾਰਾਂ ਦਾ ਐਲਾਨ ਅੱਜ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ। ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਮੀਤ ਹੇਰ, ਜਿਹੜੇ ਕਿ ਕੈਬਨਿਟ ਮੰਤਰੀ ਵੀ ਨੇ, ਜਿਹਨਾਂ ਦਾ ਹੁਣ ਮੁਕਾਬਲਾ ਸਿੱਧਾ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ iqbal singh jhundan ਦੇ ਨਾਲ। iqbal singh jhundan ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਫਿਲਹਾਲ ਦੀ ਜੋ ਪਿਕਚਰ ਨਜ਼ਰ ਆ ਰਹੀ ਹੈ ਸੰਗਰੂਰ ਸੀਟ ਨੂੰ ਲੈ ਕੇ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ ਮੀਤ ਹੇਰ। ਕਾਫੀ ਦਿਨ ਪਹਿਲਾਂ ਜਿਹੜਾ ਕਿ ਪਹਿਲੀ ਸੂਚੀ ਦੇ ਵਿੱਚ ਮੀਤ ਹੇਰ ਦਾ ਜ਼ਿਕਰ ਸੀਗਾ, ਉਹਨਾਂ ਦਾ ਨਾਮ ਦਾ ਐਲਾਨ ਕੀਤਾ ਗਿਆ ਸੀਗਾ ਤੇ iqbal singh jhundan ਜਿਹੜੇ ਕਿ ਇਸ ਤੋਂ ਪਹਿਲਾਂ ਅਕਾਲੀ ਦਲ ਦੇ ਵਿਧਾਇਕ ਵੀ ਰਹਿ ਚੁੱਕੇ ਨੇ, ਝੁੰਦਾ ਕਮੇਟੀ ਦੀ ਜ਼ਿੰਮੇਵਾਰੀ ਉਹਨਾਂ ਦੇ ਕੋਲ ਸੀ ਤੇ iqbal singh jhundan ਤੇ ਜਿਹੜਾ ਕਿ ਅਕਾਲੀ ਦਲ ਦੇ ਵੱਲੋਂ ਦਾਅ ਖੇਡਿਆ ਗਿਆ ਹੈ। ਹਾਲਾਂਕਿ ਢੀਂਡਸਾ ਪਰਿਵਾਰ ਦੀ ਪਿਛਲੇ ਦਿਨੀ ਘਰ ਵਾਪਸੀ ਹੋਈ ਸੀ। ਢੀਂਡਸਾ ਪਰਿਵਾਰ ਦਾ ਸੰਗਰੂਰ ਦੀ ਗੱਲ ਕਰੀਏ ਤਾਂ ਗੜ੍ਹ ਮੰਨਿਆ ਜਾਂਦਾ, ਪਰ iqbal singh jhundan ਨੂੰ ਜਿਹੜਾ ਕਿ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਫਿਲਹਾਲ ਦੀ ਪਿਕਚਰ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਰ ਤੇ ਅਕਾਲੀ ਦਲ ਦੇ ਵੱਲੋਂ iqbal singh jhundan ਚੋਣ ਮੈਦਾਨ ਦੇ ਵਿੱਚ ਹੋਣਗੇ, ਕਿਉਂਕਿ ਇਸ ਵਾਰ ਪੰਜਾਬ ਦੇ ਵਿੱਚ ਚਾਰ ਕੋਣਾ ਮੁਕਾਬਲਾ ਹੋ ਰਿਹਾ, ਚਾਰੇ ਪਾਰਟੀਆਂ ਆਪੋ ਆਪਣੇ ਦਮ ਤੇ ਚੋਣ ਲੜ ਰਹੀਆਂ ਨੇ। ਹਾਲਾਂਕਿ ਅਕਾਲੀ ਦਲ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਚਾਹੇ ਵਿਧਾਨ ਸਭਾ ਚੋਣਾਂ ਹੋਣ, ਚਾਹੇ ਲੋਕ ਸਭਾ ਚੋਣਾਂ ਹੋਣ, ਹਾਲਾਂਕਿ 2022 ਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਕਿ ਅਕਾਲੀ ਦਲ ਦੇ ਆਪਣੇ ਦਮ ਤੇ ਲੜੀਆਂ ਗਈਆਂ, ਕਿਉਂਕਿ ਕਿਸਾਨੀ ਅੰਦੋਲਨ ਵੇਲੇ 2020 ਦੇ ਵਿੱਚ ਹੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਟੁੱਟ ਗਿਆ ਸੀਗਾ ਤੇ ਹੁਣ ਪਹਿਲੀ ਵਾਰ ਲੋਕ ਸਭਾ ਚੋਣਾਂ ਵਿੱਚ ਜਿਹੜੀਆਂ ਅਕਾਲੀ ਦਲ ਤੇ ਬੀਜੇਪੀ ਦੇ ਵੱਲੋਂ ਆਪੋ ਆਪਣੇ ਦਮ ਤੇ ਲੜੀਆਂ ਜਾ ਰਹੀਆਂ ਨੇ। ਬੀਜੇਪੀ ਦੇ ਵੱਲੋਂ 6 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ ਤੇ ਅਕਾਲੀ ਦਲ ਨੇ ਅੱਜ 7 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਸੰਗਰੂਰ ਦੀ ਗੱਲ ਕਰੀਏ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਮੀਤ ਹੇਰ, ਦੂਜੇ ਪਾਸੇ iqbal singh jhundan ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਬਾਕੀ ਦੋ ਪਾਰਟੀਆਂ ਨੂੰ ਲੈ ਕੇ ਜੇ ਪਿਕਚਰ ਕਲੀਅਰ ਹੋਣੀ, ਸਪਸ਼ਟ ਹੋਣੀ ਬਾਕੀ ਹੈ। ਅਨੰਦਪੁਰ ਸਾਹਿਬ ਤੋਂ ਜਿਵੇਂ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਮਲਵਿੰਦਰ ਸਿੰਘ ਕੰਗ ਨੂੰ ਜਿਹੜੀ ਕਿ ਟਿਕਟ ਦਿੱਤੀ ਗਈ ਹੈ। ਪਟਿਆਲਾ ਦਾ ਵੀ ਅਸੀਂ ਜ਼ਿਕਰ ਕਰ ਰਹੇ ਹਾਂ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਤਿੰਨ ਪਾਰਟੀਆਂ ਦੇ ਵੱਲੋਂ ਪਿਕਚਰ ਬਿਲਕੁਲ ਸਾਫ਼ ਹੋ ਚੁੱਕੀ ਹੈ। ਫਰੀਦਕੋਟ ਦੇ ਵਿੱਚ ਤਿੰਨ ਪਾਰਟੀਆਂ ਦੇ ਵੱਲੋਂ ਉਮੀਦਵਾਰ ਦਾ ਐਲਾਨ ਕੀਤਾ ਜਾ ਚੁੱਕਾ ਹੈ। ਕਾਂਗਰਸ ਪਾਰਟੀ ਦੇ ਵੱਲੋਂ ਐਲਾਨ ਕਰਨਾ ਅਜੇ ਬਾਕੀ ਹੈ, ਉਸ ਤੋਂ ਬਾਅਦ ਜਿਹੜੀ ਕਿ ਪਿਕਚਰ ਪੂਰੀ ਤਰ੍ਹਾਂ ਕਲੀਅਰ ਹੋ ਜਾਵੇਗੀ। ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਉਮੀਦਵਾਰ ਨੇ, ਬੀਜੇਪੀ ਵੱਲੋਂ ਹੰਸਰਾਜ ਹੰਸ ਤੇ ਰਾਜਵਿੰਦਰ ਸਿੰਘ ਜਿਹੜੇ ਕਿ ਅੱਜ ਹੀ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਸੋ ਵੱਖ-ਵੱਖ ਸੀਟਾਂ ਨੂੰ ਲੈ ਕੇ ਹੁਣ ਤੱਕ ਦੇ ਕਿਹੜੇ-ਕਿਹੜੇ ਪਾਰਟੀ ਦੇ ਵੱਲੋਂ ਕਿਹੜੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ, ਕਿੱਥੇ ਅਜੇ ਐਲਾਨ ਹੋਣਾ ਬਾਕੀ, ਉਹ ਪੂਰੀ ਜਾਣਕਾਰੀ ਜਿਹੜੀ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਆਪਣੇ ਆਪ ਦੇ ਵਿੱਚ ਇਹ ਪਿਕਚਰ ਬੜੀ ਦਿਲਚਸਪ ਵੀ ਹੈ। ਹਾਲਾਂਕਿ ਪਹਿਲਾਂ ਜਦੋਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਸੀਗਾ ਤੇ ਜਿਹੜੀ ਗੁਰਦਾਸਪੁਰ ਵਾਲੀ ਸੀਟ ਹੈ ਬੀਜੇਪੀ ਦੇ ਹਿੱਸੇ ਆਉਂਦੀ ਸੀ। ਪਹਿਲਾਂ ਵਿਨੋਦ ਖੰਨਾ ਇੱਥੋਂ ਐਮਪੀ ਰਹੇ, ਉਸ ਤੋਂ ਬਾਅਦ ਸਨੀ ਦਿਓਲ 2019 ਦੇ ਵਿੱਚ ਜਿੱਤਦੇ ਨੇ ਤੇ ਇਸ ਵਾਰ ਜਦੋਂ ਦੋਵੇਂ ਪਾਰਟੀਆਂ ਦੇ ਰਾਹ ਅਲੱਗ-ਅਲੱਗ ਨੇ, ਆਪੋ ਆਪਣੇ ਦਮ ਤੇ ਚੋਣ ਲੜ ਰਹੇ ਨੇ, ਤਾਂ ਦਿਨੇਸ਼ ਬੱਬੂ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਨੇ, ਤਾਂ ਅਕਾਲੀ ਦਲ ਦੇ ਵੱਲੋਂ daljit singh cheema ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਮੈਂ ਪਾਰਟੀ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸਾਰੀ ਕੋਰ ਕਮੇਟੀ ਦਾ, ਸਾਰੀ ਪਾਰਟੀ ਦਾ, ਕਿ ਮੈਨੂੰ ਜਿਹੜਾ ਮੇਰਾ ਆਪਣਾ ਜੱਦੀ ਜ਼ਿਲ੍ਹਾ, ਜਿੱਥੇ ਮਾੜੀ ਬੱਚਾ ਪਿੰਡ ਦੇ ਵਿੱਚ ਪੈਦਾ ਹੋਇਆ ਸੀ, ਜਿੱਥੋਂ 10ਵੀਂ ਕੀਤੀ ਸੀ, ਜਿੱਥੇ ਅੱਜ ਵੀ ਮੇਰਾ ਪਰਿਵਾਰ ਰਹਿੰਦਾ ਔਰ ਜਿਸ ਜ਼ਿਲ੍ਹੇ ਦੇ ਵਿੱਚੋਂ ਪਹਿਲੇ 10 ਸਾਲ ਰਾਜਨੀਤੀ ਦੀ ਸ਼ੁਰੂਆਤ ਕੀਤੀ ਸੀ, ਫਿਰ ਉਸ ਜ਼ਿਲ੍ਹੇ ਦੇ ਵਿੱਚ ਜਿਹੜਾ ਪਾਰਟੀ ਵੱਲੋਂ ਸੇਵਾ ਕਰਨ ਦਾ ਮੌਕਾ ਦਿੱਤਾ, ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਜੀ, ਚੀਮਾ ਸਾਹਿਬ, ਜਿਵੇਂ ਪਹਿਲਾਂ ਤੁਹਾਡੇ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਹਾਲਾਂਕਿ ਦਾਅਵੇਦਾਰੀ ਜਤਾਈ ਜਾ ਰਹੀ ਸੀ, ਹਾਲਾਂਕਿ prem singh chandumajra ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਤੁਸੀਂ ਜ਼ਿਕਰ ਵੀ ਕਰ ਰਹੇ ਹੋ ਕਿ ਉਹਦੀ ਵਜ੍ਹਾ ਕੀ, ਗੁਰਦਾਸਪੁਰ ਤੁਹਾਡਾ ਜੱਦੀ ਜ਼ਿਲ੍ਹਾ ਹੈ, ਜੱਦੀ ਪਿੰਡ ਹੈ ਉੱਥੇ। ਹਾਲਾਂਕਿ ਥੋੜਾ ਹੈਰਾਨੀਜਨਕ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਤੁਸੀਂ ਜਿਵੇਂ ਸਰਗਰਮੀ ਲਗਾਤਾਰ ਤੁਹਾਡੀ ਰੋਪੜ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ ਨਜ਼ਰ ਆਈ, ਤਾਂ ਉਸ ਤੋਂ ਬਾਅਦ ਗੁਰਦਾਸਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਦੇਖੋ, ਗੱਲ ਇਹ ਹੈ ਕਿ ਜਿੱਥੇ ਪਾਰਟੀ ਹੁਕਮ ਲਾਉਂਦੀ ਆ ਉੱਥੇ ਸੇਵਾ ਕਰਨੀ ਪੈਂਦੀ ਹੈ। ਪਹਿਲਾਂ ਰੋਪੜ ਤੋਂ ਮੈਂ ਵਿਧਾਇਕ ਸੀ, ਇਸ ਕਰਕੇ ਪਿਛਲੇ ਲੰਬੇ ਸਮੇਂ ਤੋਂ ਇਸ ਸਾਰੇ ਇਲਾਕੇ ਦੀ ਸੇਵਾ ਕਰ ਰਿਹਾ ਸੀ। 2009 ਚ ਮੈਂ ਅਨੰਦਪੁਰ ਸਾਹਿਬ ਤੋਂ ਲੜਿਆ ਸੀ ਪਰ ਹੁਣ ਪਾਰਟੀ ਦਾ ਹੁਕਮ ਹੋਇਆ ਉੱਥੇ ਵਾਸਤੇ, ਕਿਉਂਕਿ ਇਹ ਇਲੈਕਸ਼ਨ ਜਿਹੜੀ ਹੁੰਦੀ ਹੈ ਪਾਰਲੀਮੈਂਟ ਦੀ, ਪਾਰਟੀ ਦੀ ਇਲੈਕਸ਼ਨ, ਕਿਉਂਕਿ ਚੰਦੂਮਾਜਰਾ ਸਾਹਿਬ ਨੂੰ ਇੱਥੇ ਡਿਊਟੀ ਲੱਗੀ ਹੈ, ਇੱਥੇ ਦੇ ਵਰਕਰ ਉਹਨਾਂ ਦੀ ਇਲੈਕਸ਼ਨ ਲੜਨਗੇ।
ਜੀ।
ਮੇਰੀ ਗੁਰਦਾਸਪੁਰ ਦੀ ਲੱਗੀ ਹੈ ਤਾਂ ਗੁਰਦਾਸਪੁਰ ਦੇ ਸਾਡੇ ਸਾਰੇ ਜਰਨੈਲ ਆਦਮੀ ਤੇ ਵਰਕਰ ਉਹ ਗੁਰਦਾਸਪੁਰ ਲੜਨਗੇ, ਕਿਉਂਕਿ ਲੜਾਈ ਤਾਂ ਹੇਠਾਂ ਪਾਰਟੀ ਦੇ ਲੀਡਰਾਂ ਦੀ ਤੇ ਵਰਕਰਾਂ ਦੀ
ਜੀ।
ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ 7 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਗੱਲ ਅੰਮ੍ਰਿਤਸਰ ਦੀ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ।
ਚੁੱਕੇ ਨੇ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਜਿੰਨੇ ਵੀ ਸਾਥੀ ਨੇ, ਉਹਨਾਂ ਦੇ ਸਮਰਥਕ ਨੇ, ਉਹ ਇਸ ਵੇਲੇ ਵਧਾਈਆਂ ਦੇਣ ਦੇ ਲਈ ਪਹੁੰਚੇ ਨੇ। ਜੋਸ਼ੀ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਵਿਸਾਖੀ ਦਾ ਦਿਹਾੜਾ ਵੀ ਹੈ, ਤੁਹਾਨੂੰ ਟਿਕਟ ਵੀ ਮਿਲੀ ਹੈ, ਮੇਰੇ ਵੱਲੋਂ ਵੀ ਬਹੁਤ ਵਧਾਈਆਂ। ਹੁਣ ਅੱਗੇ ਰਣਨੀਤੀ ਕੀ ਹੈ?
ਰਣਨੀਤੀ ਕਾਹਦੀ ਹੁੰਦੀ ਹੈ? ਆਪਣਾ ਲੋਕਾਂ ਨੂੰ ਪਤਾ ਵਾ ਜੋ ਮੈਂ ਕੀਤਾ, ਜੋ ਮੈਂ ਪਹਿਲਾਂ ਕੀਤਾ ਲੋਕਾਂ ਨੂੰ ਪਤਾ। ਮੈਨੂੰ ਕੋਈ ਰਣਨੀਤੀ ਕਰਨ ਦੀ ਲੋੜ ਨਹੀਂ। ਮੈਂ ਸਿੰਪਲ ਬੰਦਾ, ਮੈਂ ਮੰਤਰੀ ਹੁੰਦਿਆਂ ਵੀ ਸਾਈਕਲ ਤੇ ਜਾਂਦਾ ਸੀ, ਮੇਰੇ ਨਾਲ ਉਦੋਂ ਕੋਈ ਰਣਨੀਤੀ ਸੀ ਨਾ ਮੰਤਰੀ ਬਣਨ ਤੋਂ ਬਾਅਦ ਕੋਈ ਰਣਨੀਤੀ ਸੀ, ਨਾ ਪਹਿਲਾਂ ਸੀ ਤੇ ਨਾ ਹੁਣ ਇਲੈਕਸ਼ਨ ਕੋਈ ਰਣਨੀਤੀ ਆ। ਸਿੰਪਲ ਗੱਲ ਹੈ, ਲੋਕਾਂ ਨੂੰ ਇਹੀ ਕਹਿਣਾ ਕਿ ਬਟਨ ਦੱਬ ਦੱਬ ਕੇ ਉਮਰਾਂ ਨਾ ਗਵਾਓ।
ਇੱਕ ਗੱਲ ਸਾਹਮਣੇ ਆਈ ਹੈ ਕਿ ਜੋਸ਼ੀ ਸਾਹਿਬ ਦਾ ਕੋਈ ਮੂਡ ਨਹੀਂ ਸੀ ਇਸ ਵਾਰੀ ਇਲੈਕਸ਼ਨ ਲੜਨ ਦਾ, ਉਹ ਕੀ ਕਹਾਣੀ?
ਨਹੀਂ, ਕਹਾਣੀ ਨਹੀਂ, ਮੈਂ ਤਾਂ ਵੈਸੇ ਹੀ ਅੱਕ ਥੱਕ ਗਿਆ। ਮੈਂ ਕਿਹਾ ਲੋਕੀ ਇਮਾਨਦਾਰੀ ਤੇ ਕੰਮ ਨੂੰ ਗਿਣਦੇ ਨਹੀਂ। ਪਰ ਮੈਂ ਹੁਣ ਜਦੋਂ ਜਾਂਦਾ ਨਾ, ਮੈਂ ਹਾਲੇ ਕੋਈ ਕੰਪੇਨ ਨਹੀਂ ਸ਼ੁਰੂ ਕੀਤੀ, ਮੈਨੂੰ ਇੰਨੇ ਕੁ ਫੋਨ ਆ ਕੇ ਆਪੇ ਹੀ ਲੋਕੀ ਕਹਿੰਦੇ ਆ, ਆਪੇ ਹੀ ਕਹਿੰਦੇ ਆ ਪਿਆਰ ਕੀ ਤੁਹਾਨੂੰ ਜਿਤਾਉਣਾ, ਜੋ ਸਭ ਅਸੀਂ ਵੇਖ ਲਿਆ ਸਭ ਕੁਝ, ਐਰ ਕੀ ਅਸੀਂ ਤੁਹਾਨੂੰ ਜਿਤਾਉਣਾ। ਇਹ ਜਿਹੜਾ ਲੋਕਾਂ ਦਾ ਇਸ ਵੇਲੇ ਜਿਹੜਾ ਨਾ ਮੈਨੂੰ ਨਜ਼ਰ ਆ ਰਿਹਾ, ਜੋ ਹਾਵ ਭਾਵ, ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਜੋਸ਼, ਇਹਦੇ ਤੋਂ ਮੈਨੂੰ ਲੱਗਣ ਲੱਗ ਪਿਆ ਨਹੀਂ ਕੰਮ ਨਹੀਂ ਮਰਦਾ, ਦੇਰ ਸਵੇਰ ਇਹ ਫਿਰ ਜਾਗਦਾ। ਲੋਕੀ ਕੰਪੈਰੀਜ਼ਨ ਕਰਦੇ ਆ ਕਈ ਵਾਰੀ ਬੈਸਟ ਦੇ ਚੱਕਰ ਦੇ ਵਿੱਚ, ਹੋਰ ਬੈਸਟ ਦੇ ਚੱਕਰ 'ਚ ਗੁੰਮਰਾਹ ਹੋ ਜਾਂਦੇ ਆ। ਪਰ ਜਦੋਂ ਉਹ ਵੇਖ ਲੈਂਦੇ ਆ ਨਾ ਵੀ ਪ੍ਰੈਕਟੀਕਲੀ ਜਿਹੜੀਆਂ ਚੀਜ਼ਾਂ ਨਹੀਂ, ਇਹ ਜੋ ਲੋਕੀ ਸਬਜ਼ ਬਾਗ ਵਿਖਾਉਂਦੇ ਆ ਪਰ ਕਰਦੇ ਨਹੀਂਗੇ, ਤੇ ਫਿਰ ਸਹੀ ਟਿਕਾਣੇ ਤੇ ਆ ਜਾਂਦੇ ਆ। ਅੱਜ ਮੈਨੂੰ ਕੁਝ ਕਰਨ ਦੀ ਲੋੜ ਨਹੀਂ ਪੈ ਰਹੀ, ਲੋਕੀ ਆਪੇ ਇਲੈਕਸ਼ਨ ਲੜਨੀ ਵੀ ਸ਼ੁਰੂ ਕਰਤੀ, ਲੋਕਾਂ ਨੇ ਲੜਨੀ ਵੀ ਸ਼ੁਰੂ ਕਰਤੀ ਆ। ਇੰਨੇ ਕੁ ਫੋਨ ਆਉਂਦੇ ਆ, ਤੁਹਾਨੂੰ ਐਰਕੀ ਜਿਤਾਉਣਾ, ਜੋ ਸਭ ਪਹਿਲਾਂ ਹੀ ਵਧਾਈਆਂ ਲੈ ਲਓ।
ਹੁਣ ਨਾਮ ਦਾ ਐਲਾਨ ਹੋ ਚੁੱਕਾ, ਕੈਂਪੇਨ ਜਿਹੜੀ ਆ ਪਹਿਲਾਂ ਕੀਤੀ ਜਾ ਰਹੀ ਸੀ ਜਾਂ ਹੁਣ ਸ਼ੁਰੂਆਤ ਕੀਤੀ ਜਾ?
ਨਹੀਂ, ਕੰਪੇਨ ਤਾਂ ਮੈਂ ਕੱਲ੍ਹ ਇੱਕ ਪ੍ਰੋਗਰਾਮ ਕੀਤਾ ਬਸ, ਜਦੋਂ ਇਹ ਪਤਾ ਲੱਗ ਗਿਆ ਵੀ ਹਾਂ ਆਲਮੋਸਟ ਫਾਈਨਲ ਆ, ਤੇ ਕੱਲ੍ਹ ਇੱਕ ਪ੍ਰੋਗਰਾਮ ਮੈਂ ਤਲਬੀਰ ਜੀ ਨੇ ਆਪਣਾ ਸਾਊਥ ਹਲਕੇ 'ਚ 43 ਵਾਰਡ 'ਚ ਕਰਾਇਆ। ਬਹੁਤ ਜੋਸ਼ ਸੀ। ਮੈਨੂੰ ਲੋਕਾਂ, ਮੇਰੀਆਂ ਭੈਣਾਂ ਮਾਵਾਂ ਨੇ ਮੈਨੂੰ ਬਾਅਦ 'ਚ ਪ੍ਰੋਗਰਾਮ ਤੋਂ ਬਾਅਦ ਮਿਲ ਕੇ ਆਖਿਆ ਤੁਹਾਡੇ ਨਾਲ ਫੋਟੋ ਲਵਾਉਣੀ ਆ, ਅਸੀਂ ਬਹੁਤ ਚਿਰ ਤੋਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਕਿਉਂਕਿ ਉਹ ਦੂਰ ਉਧਰ ਮਤਲਬ ਹੈ, ਉਹਨਾਂ ਨੇ ਕੰਮ ਨੂੰ ਮਹਿਸੂਸ, ਕੰਮ ਦੀ ਖੁਸ਼ਬੂ ਹਰ ਥਾਂ।
ਅੱਜ ਦਿਨ ਵੀ ਬਹੁਤ ਵੱਡਾ, ਅੱਜ ਦੇ ਦਿਨ ਤੁਹਾਡੇ ਨਾਮ ਦਾ ਐਲਾਨ ਹੋਇਆ। ਹਾਲਾਂਕਿ ਪਹਿਲਾਂ ਤੋਂ ਤੁਹਾਨੂੰ ਭਰੋਸਾ ਜ਼ਰੂਰ ਦਿੱਤਾ ਸੀ ਕਿ ਅੰਮ੍ਰਿਤਸਰ ਤੋਂ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਜਾਣੀ ਹੈ। ਤੁਹਾਡੀ ਪਹਿਲਾਂ ਕਿੰਨੀ ਕੁ ਤਿਆਰੀ ਸੀ ਔਰ ਹੁਣ ਇੱਕ ਅੱਜ ਬਹੁਤ ਵੱਡੇ ਦਿਨ ਤੇ ਨਾਮ ਦਾ ਐਲਾਨ ਹੋਣਾ, ਉਸ ਚੀਜ਼ ਨੂੰ ਲੈ ਕੇ ਕਿੰਨਾ ਕੁ ਖੁਸ਼?
ਦੇਖੋ, ਇਹ ਗੁਰੂ ਦੀ ਨਗਰੀ ਹੈ, ਗੁਰੂ ਰਾਮਦਾਸ ਦੀ ਪਵਿੱਤਰ ਨਗਰੀ, ਦੁਨੀਆ ਭਰ ਦਾ ਇਹ ਸ਼ਰਧਾ ਦਾ ਕੇਂਦਰ ਆ। ਬਹੁਤ ਵੱਡਾ ਨਾਮ ਆ ਸ੍ਰੀ ਅੰਮ੍ਰਿਤਸਰ ਸਾਹਿਬ, ਸਿਫਤੀ ਦਾ ਘਰ। ਇਹ ਪੂਰੀ ਦੁਨੀਆ 'ਚ ਬੈਠੇ ਪੰਜਾਬੀ ਨਹੀਂ, ਪੂਰੇ ਦੁਨੀਆ 'ਚ ਬੈਠੇ ਹਿੰਦੁਸਤਾਨੀ ਲੋਚਦੇ ਆ ਕਿ ਜਾਈਏ ਗੁਰੂ ਨਗਰੀ 'ਚ ਤੇ ਨਤਮਸਤਕ ਹੋਈਏ। ਇਹ ਉਸ ਨਗਰ ਦੀ ਮੈਨੂੰ ਸੇਵਾ ਮਿਲੀ ਹੈ। ਮੈਂ ਪਾਰਟੀ ਦਾ ਬਹੁਤ ਕੋਟਨ ਕੋਟ ਧੰਨਵਾਦ ਕਰਦਾ, ਸੁਖਬੀਰ ਬਾਦਲ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ। ਉਸ ਤੋਂ ਵੱਡਾ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ, ਗੁਰੂ ਸਾਹਿਬ ਨੇ ਮੈਨੂੰ ਮੇਰੇ ਪਿਛਲੇ ਕੰਮ ਤੋਂ ਪ੍ਰਸੰਨ ਹੋ ਕੇ ਮੇਰੀ ਚੋਣ ਕੀਤੀ ਹੈ।
ਗੁਰੂ ਸਾਹਿਬ ਆਪ ਹੀ ਵਰਤ ਰਹੇ ਆ, ਆਪ ਹੀ ਵਰਤ ਰਹੇ ਆ। ਉਹਨਾਂ ਨੇ ਜਿਹੜੀ ਪਿਛਲੀ ਸੀ ਨਾ ਮੇਰੀ ਸੇਵਾ, ਉਹਦੇ ਕਰਕੇ ਉਹ ਤੋਂ ਪ੍ਰਸੰਨ ਹੋ ਕੇ ਮੈਂ ਮੇਰੀ ਡਿਊਟੀ ਲਾਈ ਆ ਤੇ ਉਹ ਲੋਕਾਂ 'ਚ ਵਸ ਵੀ ਗਏ ਆ, ਕਿਉਂਕਿ ਗੁਰੂ ਸਾਹਿਬ ਆਪ ਵਸ ਕੇ ਲੋਕਾਂ ਦੇ ਵਿੱਚ ਇਸ ਮਿਸ਼ਨ ਨੂੰ ਸਿਰੇ ਚੜਾਉਣਗੇ, ਮੇਰੇ ਕੋਲ ਸੇਵਾ ਲੈਣਗੇ।
ਜੇਕਰ ਤੁਹਾਨੂੰ ਲੋਕ ਜੇ ਜਿਤਾਉਂਦੇ ਆ, ਸੇਵਾ ਲੈਂਦੇ, ਪਰ ਗੁਰੂ ਨਗਰੀ ਦਾ ਤੁਸੀਂ ਜ਼ਿਕਰ ਕੀਤਾ ਤਾਂ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ, ਕਿਉਂਕਿ ਦੁਨੀਆ ਭਰ ਦੀ ਨਜ਼ਰ ਅੰਮ੍ਰਿਤਸਰ ਦੇ ਉੱਤੇ ਟਿਕੀ ਰਹਿੰਦੀ।
ਅਸੀਂ ਅੱਗੇ ਪੂਰੀ ਕੀਤੀ ਆ, ਸ਼ੌਂਕ ਨਾਲ ਕੀਤੀ ਆ, ਇੱਥੋਂ ਕੀਤੀ ਆ ਦਿਲੋਂ। ਮੇਰੇ ਵਾਸਤੇ ਕੰਮ ਹੀ ਨਹੀਂ ਔਖਾ ਕੋਈ, ਮੈਨੂੰ ਅੱਜ ਤੱਕ ਕੋਈ ਕੰਮ ਔਖਾ ਲੱਗਾ ਹੀ ਨਹੀਂ। ਜਿੱਥੇ ਚਾਹ ਉੱਥੇ ਰਾਹ, ਇੱਛਾ ਹੋਵੇ ਤੇ ਰਸਤੇ ਤੇ 100 ਆ। ਕੋਈ ਦੁਨੀਆ ਦੇ ਉੱਤੇ ਕੋਈ ਧਾਰ ਲੇ, ਅੱਜ ਤੱਕ ਕੋਈ ਵੇਖਿਆ ਵੀ ਉਹ ਅਚੀਵ ਨਾ ਕਰ ਪਾਵੇ? ਕਿੱਥੋਂ ਤੱਕ ਚੰਦਰਮਾ ਤੱਕ ਪਹੁੰਚ ਗਏ ਲੋਕ, ਇੱਛਾ ਨਹੀਂ ਪਹੁੰਚੇ ਨਾ। ਜਿੱਥੇ ਚਾਹ ਉੱਥੇ ਰਾਹ। ਜਿਹੜਾ ਵੀ ਕੰਮ ਸੋਚਾਂਗੇ, ਜਿਹੜਾ ਲੋਕਾਂ ਦੇ ਭਲੇ ਵਾਸਤੇ ਹੋਊਗਾ, ਉਹਦੇ ਵਾਸਤੇ ਸਟੈਂਡ ਲਵਾਂਗੇ, ਸਿਰੇ ਲਾ ਕੇ ਦਿਖਾਵਾਂਗੇ। ਕਰ ਚੁੱਕੇ ਆ, ਹੱਥਾਂ ਤੇ ਸਰੋਂ ਜਮਾਈ ਆ। ਜੋ ਅੱਜ ਤੱਕ 75 ਸਾਲਾਂ 'ਚ ਨਹੀਂ ਹੋਇਆ, ਉਹ ਤੁਹਾਡੇ ਸੇਵਕ ਨੇ ਜਿਹੜਾ ਨਾ 5 ਸਾਲ ਸਭ ਕੁਝ ਕਰਤਾ ਹੈ।
ਆਖਰੀ ਸਵਾਲ, ਤੁਹਾਨੂੰ ਕੀ ਲੱਗਦਾ ਜਾਂ ਤੁਹਾਡੇ ਸਮਰਥਕਾਂ ਨੂੰ ਕੀ ਲੱਗਦਾ ਕਿ ਤੁਹਾਨੂੰ ਹੀ ਕਿਉਂ ਉਮੀਦਵਾਰ ਚੁਣਿਆ? ਤੁਹਾਡੇ ਵਿੱਚ ਐਸੀ ਕਿਹੜੀ ਪ੍ਰਾਪਤੀ ਹੈ?
ਮੈਂ ਤੇ ਇਹ ਵੀ ਕੋਟਨ ਕੋਟ ਧੰਨਵਾਦ ਕਰਦਾ, ਗੁਰਦਾਸਪੁਰ ਵਾਲੇ ਮਿਲੇ ਜਾ ਕੇ ਉੱਥੇ ਸੁਖਬੀਰ ਬਾਦਲ ਜੀ ਨੂੰ, ਆਂਦੇ ਜੀ ਗੁਰਦਾਸਪੁਰ ਭੇਜ ਦਿਓ, ਸਾਡੇ ਲਿਖਾ ਕੇ ਲੈ ਜਾਓ, ਜਿਤਾ ਕੇ ਭੇਜਾਂਗੇ। ਅਕਾਲੀ ਦਲ ਦੇ ਗੁਰਦਾਸਪੁਰ ਦੀ ਟੀਮ, ਤਰਨਤਾਰਨ ਦੀ ਸਾਰੀ ਟੀਮ, ਉਹ ਆਂਦੇ ਜੀ ਸਾਡੇ ਕੋਲ ਸਟਾਮ ਲੈ ਲਓ, ਅਸੀਂ ਜੋਸ਼ੀ ਨੂੰ ਭੇਜ ਦਿਓ, ਅਸੀਂ ਜਿਤਾ ਕੇ ਭੇਜਾਂਗੇ। ਅੰਮ੍ਰਿਤਸਰ ਵਾਲਿਆਂ ਨੇ ਇੱਕ ਪ੍ਰੋਗਰਾਮ ਕੀਤਾ ਸੀ ਸਿਰਫ ਵੀ ਤਿਆਰੀ ਕਰ ਲਓ, ਪਾਰਲੀਮੈਂਟ ਆ ਗਈ ਆ। ਬਿਕਰਮਜੀਤ ਮਜੀਠੀਆ ਜੀ ਨੇ ਉਹ ਮੀਟਿੰਗ ਸੱਦੀ ਸੀ, ਸਾਰੇ ਹਲਕਾ ਇੰਚਾਰਜ, ਸਾਰੇ ਕੋਰ ਮੈਂਬਰ, 5-600 ਲੋਕਾਂ ਦੀ ਮੀਟਿੰਗ ਸੀ। ਦੋਵੇਂ ਹੱਥ ਖੜੇ ਕਰਕੇ ਲੋਕਾਂ ਨੇ ਕਿਹਾ ਜੀ ਜੋਸ਼ੀ ਸਾਡਾ ਕੈਂਡੀਡੇਟ ਹੋਵੇ, ਤੇ ਮੈਂ ਰਿਣੀ ਆ ਉਹਨਾਂ ਦਾ, ਮੈਂ ਕੋਟਨ ਕੋਟ ਧੰਨਵਾਦ ਕਰਦਾ। ਇਹ ਪ੍ਰਭੂ ਗੁਰੂ ਰਾਮਦਾਸ ਜੀ ਆਪ ਲੋਕਾਂ 'ਚ ਵਸ ਰਹੇ ਆ।
ਰਾਮਦਾਸ ਜੀ ਦੇ ਦਰ ਦੇ ਉੱਤੇ
ਦਾ ਚੱਕਰ ਚੱਲ ਰਿਹਾ ਵਾ, ਮੈਂ ਕੁਝ ਨਹੀਂ ਕਰ ਰਿਹਾ।
ਰਾਮਦਾਸ ਜੀ ਦਾ
ਨਾ ਭਜਨ ਕਰਤੇ ਹੋ ਤੁਮ ਕਨ੍ਹਈਆ ਮੇਰਾ ਨਾਮ ਹੋ ਰਿਹਾ। ਅਸੀਂ ਤੇ ਐਵੇਂ ਹੀ ਜੋ ਮਰਜ਼ੀ ਭਲਵਾਨ ਬਣੀ ਜਾਈਏ, ਇਹ ਉਹਦੀ ਮਰਜ਼ੀ ਨਾਲ ਚੱਲ ਰਿਹਾ ਸਭ।
ਗੁਰੂ ਰਾਮਦਾਸ ਜੀ ਦਾ ਜ਼ਿਕਰ ਕੀਤਾ, ਚਾਰ ਦਰਵਾਜ਼ੇ ਨੇ, ਕਿਸੇ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਔਰ ਇੱਥੇ ਵੀ ਮੈਂ ਇੱਕ ਵਾਰੀ ਤਸਵੀਰ ਦਿਖਾਉਣੀ ਚਾਹੂੰਗਾ ਕਿ ਅਨਿਲ ਜੋਸ਼ੀ ਔਰ ਆਸ-ਪਾਸ ਰੰਗ ਬਰੰਗੀਆਂ ਦਸਤਾਰਾਂ ਨਜ਼ਰ ਆ ਰਹੀਆਂ ਨੇ। ਇਹ ਵੀ ਇੱਕ ਵੱਖਰਾ ਰੰਗ ਇਸ ਵਾਰ ਦੇਖਣ ਨੂੰ ਮਿਲ ਰਿਹਾ।
ਤੇ ਤੁਸੀਂ ਇਹ ਵੇਖੋ ਨਾ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹਦਾ ਸੈਕੂਲਰ ਚਿਹਰਾ ਨਜ਼ਰ ਆ ਗਿਆ ਨਾ ਲੋਕਾਂ ਨੂੰ। ਪਟਿਆਲੇ ਤੋਂ NK Sharma, Amritsar ਤੋਂ ਅਨਿਲ ਜੋਸ਼ੀ, ਇਸ ਤੋਂ ਵੱਡੇ ਸੈਕੂਲਰਿਜ਼ਮ ਕੀ ਹੁੰਦਾ? ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟ ਦੇ 13 ਚੋਂ 2 ਤੇ ਹਿੰਦੂ ਕੈਂਡੀਡੇਟ ਆ ਵੀ ਗਏ ਆ, ਹਾਲੇ ਹੋਰ ਇੱਕ ਦੋ ਆ ਸਕਦੇ ਆ। 7 ਚ 2 ਆ ਗਏ ਆ, 5 6 ਰਹਿੰਦੀਆਂ ਨਾ ਹਾਲੇ ਹੋਰ ਦੋ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਸੈਕੂਲਰ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਮੁਸ਼ਕਲ ਨੂੰ ਜਾਣਦੀ ਆ, ਕਿਉਂਕਿ ਖੇਤਰੀ ਪਾਰਟੀ ਲੋਕਾਂ ਦੇ ਨੇੜੇ ਹੁੰਦੀ ਆ।
ਉਹਦੇ ਲੀਡਰ ਲੋਕਾਂ ਦੇ ਨੇੜੇ ਹੁੰਦੇ ਆ। ਉਹ ਖੇਤਰੀ ਪਾਰਟੀ ਆਪਣੇ ਸੂਬੇ ਦੀ ਲੜਾਈ ਲੜ ਸਕਦੀ ਆ। ਨੈਸ਼ਨਲ ਪਾਰਟੀਆਂ ਨੇ ਤੇ ਬਾਕੀ ਸਟੇਟਾਂ ਦਾ ਪਹਿਲਾਂ ਸੋਚਣਾ ਹੁੰਦਾ।
ਪਿੰਡਾਂ ਦੇ ਵਿੱਚ ਜਾਓਗੇ, ਕਈ ਲੀਡਰਾਂ ਦਾ ਤਾਂ ਪਿੰਡਾਂ 'ਚ ਵਿਰੋਧ ਬਹੁਤ ਹੋ ਰਿਹਾ।
ਤੇ ਮੈਂ ਗਿਆ ਵਾਂ, ਹੱਥਾਂ ਤੇ ਚੁੱਕਿਆ ਲੋਕਾਂ ਨੇ। ਪਿੰਡਾਂ ਵਾਲੇ ਕਹਿੰਦੇ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਮੈਂ ਤੇ ਕਦੀ ਆਇਆ ਨਹੀਂ, ਤੁਸੀਂ ਇੰਨੇ ਉਤਸ਼ਾਹਤ, ਇੰਨੇ ਖੁਸ਼, ਜੱਫੀਆਂ ਪਾਈ ਜਾਂਦੇ ਜੇ, ਕਿਸ ਗੱਲ ਤੇ? ਆਂਦੇ ਤੁਹਾਡਾ ਕੰਮ ਵੇਖਿਆ, ਤੁਹਾਡਾ ਸਟੈਂਡ ਵੇਖਿਆ ਜੋਸ਼ੀ ਸਾਹਿਬ, ਅਸੀਂ ਤੇ ਕਦੋਂ ਦੇ ਆਨੇ ਆ। ਪਿਛਲੀ ਵਾਰੀ ਵੀ ਆਖਿਆ ਸੀ ਜੋਸ਼ੀ ਸਾਹਿਬ ਨੂੰ ਪਾਰਲੀਮੈਂਟ ਦੀ ਟਿਕਟ ਦਿਓ, ਅਸੀਂ ਜਿਤਾਵਾਂਗੇ, ਤੇ ਤੁਸੀਂ ਪਹਿਲਾਂ ਹੀ ਵਧਾਈ ਲੈ ਜਾਓ। ਪਿੰਡਾਂ 'ਚ ਵੀ ਆਂਦੇ ਆ। ਇਸ ਕਰਕੇ ਮੈਂ ਸ਼ੁਕਰਾਨਾ ਕਰਦਾ ਗੁਰੂ ਰਾਮਦਾਸ ਜੀ ਦਾ, ਮੁਰਲੀ ਵਾਲੇ ਦਾ, ਬੰਸੀ ਵਾਲੇ ਦਾ, ਕ੍ਰਿਸ਼ਨ ਕਨ੍ਹਈਆ ਦਾ, ਇਹ ਸਭ ਉਹਨਾਂ ਦਾ, ਪ੍ਰਭੂ ਦਾ, ਪ੍ਰਮਾਤਮਾ ਸਾਰੇ ਇੱਕ ਹੀ ਆ, ਇਹ ਉਹਨਾਂ ਦਾ ਹੀ ਚੱਕਰ ਚੱਲਦਾ ਪਿਆ।
ਬਿਲਕੁਲ ਅਨਿਲ ਜੋਸ਼ੀ ਖੁਸ਼ ਵੀ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਮੂੰਹ ਮਿੱਠਾ ਕਰਵਾ ਕੇ ਅਨਿਲ ਜੋਸ਼ੀ ਦੇ ਜਿੰਨੇ ਵੀ ਸਾਥੀ ਨੇ ਉਹ ਇਸ ਵੇਲੇ ਖੁਸ਼ੀ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਜਿੱਥੇ ਇੱਕ ਪਾਸੇ ਘਰ ਦੇ ਅੰਦਰ ਲੱਡੂ ਖਵਾਏ ਜਾ ਰਹੇ ਨੇ, ਤਾਂ ਬਾਹਰ ਜਿਹੜਾ ਸੈਲੀਬ੍ਰੇਸ਼ਨ ਕਿਸ ਤਰੀਕੇ ਦੀ ਹੈ ਉਹ ਵੀ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਬਾਹਰ ਢੋਲ ਢਮੱਕਿਆਂ ਦੇ ਨਾਲ ਅਨਿਲ ਜੋਸ਼ੀ ਨੂੰ ਟਿਕਟ ਦਿੱਤੇ ਜਾਣ ਦਾ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ। ਤਾਂ ਢੋਲ ਦੀ ਥਾਪ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਪੂਰੀਆਂ ਤਿਆਰੀਆਂ ਨੇ। ਇਹ ਘਰ ਦੇ ਬਾਹਰ ਦੀ ਤਸਵੀਰ ਹੈ ਅਨਿਲ ਜੋਸ਼ੀ ਦੇ ਬਿਲਕੁਲ ਦਫ਼ਤਰ ਦੇ ਬਾਹਰ ਦੀ, ਔਰ ਢੋਲ ਢਮੱਕੇ ਤੁਸੀਂ ਦੇਖ ਸਕਦੇ ਹੋ। ਤਾਂ ਅਕਾਲੀ ਦਲ ਦੀ ਪਹਿਲੀ ਜਿਹੜੀ ਲਿਸਟ ਹੈ ਉਹ ਅੱਜ ਆ ਚੁੱਕੀ ਹੈ। ਅਨਿਲ ਜੋਸ਼ੀ ਅੰਮ੍ਰਿਤਸਰ ਤੋਂ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ। ਤਾਂ ਇਹ ਤਸਵੀਰ ਹੈ ਅੰਮ੍ਰਿਤਸਰ ਦੀ, ਅਨਿਲ ਜੋਸ਼ੀ ਦੇ ਦਫ਼ਤਰ ਦੀ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਅਕਾਲੀ ਦਲ ਦੇ ਝੰਡੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਬੜੀ ਇੱਕ ਰਾਜਨੀਤੀ ਦੇ ਵਿੱਚ ਜਿਹੜੀ ਅਜੀਬ ਚੀਜ਼ ਹੁੰਦੀ ਹੈ ਕਿ ਇਸੇ ਹੀ ਦਫ਼ਤਰ ਤੇ ਕਿਸੇ ਸਮੇਂ ਬੀਜੇਪੀ ਦੇ ਝੰਡੇ ਨਜ਼ਰ ਆਉਂਦੇ ਸੀ, ਪਰ ਕਿਸਾਨੀ ਅੰਦੋਲਨ ਤੋਂ ਪਹਿਲਾਂ ਜਦੋਂ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਕੀਤੀ ਗਈ ਕੇਂਦਰ ਸਰਕਾਰ ਦੇ ਵੱਲੋਂ, ਤਾਂ ਉਦੋਂ ਜੋ ਹੈ ਅਨਿਲ ਜੋਸ਼ੀ ਬੀਜੇਪੀ ਨੂੰ ਅਲਵਿਦਾ ਕਹਿ ਕੇ ਉਹਨਾਂ ਵੱਲੋਂ ਅਕਾਲੀ ਦਲ ਦਾ ਜਿਹੜਾ ਪੱਲਾ ਹੈ ਉਹ ਫੜਿਆ ਗਿਆ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਹਾਲਾਂਕਿ 2022 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਹਨਾਂ ਦੇ ਵਿੱਚ ਵੀ ਅਨਿਲ ਜੋਸ਼ੀ ਨੂੰ ਮੌਕਾ ਮਿਲਿਆ ਸੀ, ਪਰ ਉਸ ਵੇਲੇ ਉਹ ਸੀਟ ਨਹੀਂ ਜਿੱਤ ਸਕੇ। ਤਾਂ ਹੁਣ ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਨੇ ਉਹਨਾਂ ਦੇ ਉੱਤੇ ਹਰ ਕਿਸੇ ਦੀ ਨਜ਼ਰ ਟਿਕੀ ਹੋਈ ਸੀ। ਹਾਲਾਂਕਿ ਜਿਹੜਾ ਕਾਂਗਰਸ ਦੇ ਵੱਲੋਂ ਉਮੀਦਵਾਰ ਦਾ ਐਲਾਨ ਹਾਲੇ ਕੀਤਾ ਜਾਣਾ ਬਾਕੀ ਹੈ, ਪਰ ਤਿੰਨ ਜਿਹੜੇ ਮੁੱਖ ਚਿਹਰੇ ਨੇ, ਜੇਕਰ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਮੌਜੂਦਾ ਕੈਬਨਿਟ ਮੰਤਰੀ ਨੇ, ਔਰ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ ਤੇ ਦੂਜੇ ਪਾਸੇ ਜੋ ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ। ਤਾਂ ਅੰਮ੍ਰਿਤਸਰ ਦੀ ਸੀਟ ਦਾ ਜਿਹੜਾ ਮੁਕਾਬਲਾ ਹੈ ਉਹ ਇਸ ਵਾਰ ਬਹੁਤ ਜ਼ਿਆਦਾ ਦਿਲਚਸਪ ਰਹਿਣ ਵਾਲਾ ਹੈ, ਕਿਉਂਕਿ ਜਦੋਂ ਅਰੁਣ ਜੇਤਲੀ, ਉਸ ਤੋਂ ਬਾਅਦ ਹਰਦੀਪ ਸਿੰਘ ਪੁਰੀ, ਤਾਂ ਲਗਾਤਾਰ ਇਸ ਸੀਟ ਦੇ ਉੱਤੋਂ ਵੱਡੇ ਚਿਹਰੇ ਜਿਹੜੇ ਨੇ ਉਹ ਬੀਜੇਪੀ ਵੱਲੋਂ ਉਤਾਰੇ ਗਏ। ਤਾਂ ਇਸ ਵਾਰ ਬਹੁਤ ਸਖਤ ਜਿਹੜਾ ਮੁਕਾਬਲਾ ਉਹ ਰਹਿਣ ਵਾਲਾ ਹੈ। ਹਾਲਾਂਕਿ ਹਰ ਇੱਕ ਉਮੀਦਵਾਰ ਦਾਅਵਾ ਜ਼ਰੂਰ ਕਰਦਾ ਹੋਇਆ ਨਜ਼ਰ ਆ ਰਿਹਾ ਕਿ ਇਸ ਵਾਰ ਉਹਨਾਂ ਦੀ ਪਾਰਟੀ ਦਾ ਇਸ ਸੀਟ ਦੇ ਉੱਤੇ ਕਬਜ਼ਾ ਹੋਏਗਾ, ਪਰ ਦੂਸਰੇ ਪਾਸੇ ਅਕਾਲੀ ਦਲ ਇੱਕ ਪੰਥਕ ਪਾਰਟੀ ਦੇ ਤੌਰ ਤੇ ਜਾਣੀ ਜਾਂਦੀ ਹੈ। ਜਦੋਂ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਹੋਈ ਤਾਂ ਉਸ ਵੇਲੇ ਵੀ ਅਕਾਲੀ ਦਲ ਵੱਲੋਂ ਜੋ ਹੈ ਬੀਜੇਪੀ ਤੋਂ ਕਿਨਾਰਾ ਕੀਤਾ ਗਿਆ ਸੀ।
ਜੀ।
ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਅੱਜ ਇੱਕ ਵੱਖਰਾ ਰੰਗ ਨਜ਼ਰ ਆਇਆ ਕਿ ਅਕਾਲੀ ਦਲ ਵੱਲੋਂ ਦੋ ਹਿੰਦੂ ਚਿਹਰੇ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਅਨਿਲ ਜੋਸ਼ੀ ਨੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News18 ਅੰਮ੍ਰਿਤਸਰ।
ਅੰਮ੍ਰਿਤਸਰ ਦੀਆਂ ਅਸੀਂ ਤੁਹਾਨੂੰ ਇਹ ਲਾਈਵ ਤਸਵੀਰਾਂ ਵਿਖਾਈਆਂ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਅਨਿਲ ਜੋਸ਼ੀ ਦੇ ਦਫ਼ਤਰ ਦੇ ਵਿੱਚ ਜਿਹੜਾ ਕਿ ਜਸ਼ਨ ਦਾ ਮਾਹੌਲ ਹੈ, ਪਾਰਟੀ ਵਰਕਰ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ। ਮੂੰਹ ਮਿੱਠਾ ਕਰਵਾ ਕੇ ਅਨਿਲ ਜੋਸ਼ੀ ਨੂੰ ਜਿਹੜੀ ਕਿ ਉਮੀਦਵਾਰੀ ਟਿਕਟ ਪੱਕੀ ਹੋਣ ਦੀ ਜਿਹੜੀ ਕਿ ਵਧਾਈ ਦਿੱਤੀ ਜਾ ਰਹੀ ਹੈ ਤੇ ਕਾਫੀ ਕੌਨਫੀਡੈਂਟ ਵੀ ਅਨਿਲ ਜੋਸ਼ੀ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਹਰ ਹਾਲ ਦੇ ਵਿੱਚ ਉਹੀ ਜਿੱਤ ਜੋ ਦਰਜ ਕਰਨਗੇ, ਇੱਕ ਵਧੀਆ ਪਾਰਟੀ ਦਾ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਰਹੇਗਾ। ਸੋ NK Sharma ਜਿਹੜੇ ਕਿ ਅਕਾਲੀ ਦਲ ਦੇ ਵੱਲੋਂ ਪਟਿਆਲਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਤਾਂ ਟਿਕਟ ਮਿਲਣ ਤੋਂ ਬਾਅਦ ਚ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਵੀ ਸੁਣਾਉਂਦੇ ਹਾਂ।
ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਕਿ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਕੋਰ ਕਮੇਟੀ ਦਾ, ਵਰਕਰ ਸਾਹਿਬਾਨ ਦਾ, ਲੀਡਰ ਸਾਹਿਬਾਨ ਦਾ, ਜਿਨ੍ਹਾਂ ਦੀ ਮਿਹਰਬਾਨੀ ਸਦਕੇ ਜਿਨ੍ਹਾਂ ਨੇ ਮੈਨੂੰ ਲੋਕ ਸਭਾ ਹਲਕਾ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਐਲਾਨਿਆ ਔਰ ਵਿਸ਼ਵਾਸ ਵੀ ਦਿਵਾਉਂਦਾ ਕਿ ਪੂਰੀ ਜ਼ਿੰਦਗੀ 'ਚ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ ਨਮੋਸ਼ੀ ਨਹੀਂ ਝੱਲਣੀ ਪਊਗੀ। ਪੂਰੀ ਵਫਾਦਾਰੀ ਨਾਲ ਪਾਰਟੀ ਦੀ ਔਰ ਲੋਕਾਂ ਦੀ ਜਿਹੜੀ ਸੇਵਾ ਕਰਾਂਗਾ, ਪੰਜਾਬ ਦੇ ਹੱਕਾਂ ਦੀ ਡਟ ਕੇ ਲੜਾਈ ਲੜਾਂਗਾ। ਅੱਜ ਪੰਜਾਬ ਦੇ ਅੰਦਰ ਜਿਹੜੀਆਂ ਕੇਂਦਰ ਦੀਆਂ ਪਾਰਟੀਆਂ ਪੰਜਾਬ ਨੂੰ ਬਰਬਾਦ ਕਰਨ 'ਚ ਲੱਗੀਆਂ ਹੋਈਆਂ, ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਦੇ ਅੰਦਰ ਵਰਤਿਆ ਜਾ ਰਿਹਾ। ਪੰਜਾਬ ਦਾ ਕਿਸਾਨ ਦੀ ਹਾਲਤ ਬਹੁਤ ਮਾੜੀ ਆ, ਵਪਾਰੀ ਤੰਗ ਆ, ਮਜ਼ਦੂਰ ਤੰਗ ਆ, ਕਰਮਚਾਰੀ ਤੰਗ ਆ, ਹਰ ਵਰਗ ਜਿਹੜਾ ਉਹ ਦੁਖੀ ਆ। ਸੋ ਪੰਜਾਬੀਆਂ ਨੇ ਹੁਣ ਫੈਸਲਾ ਕਰ ਲਿਆ ਕਿ ਤਜਰਬੇ ਨਹੀਂ ਕਰਨੇ, ਪੰਜਾਬੀਆਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਮੈਨੂੰ ਪੂਰੀ ਉਮੀਦ ਆ ਕਿ ਡਟ ਕੇ ਖੜਨਗੇ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਵੀ ਕਰਦਾ ਤੇ ਹੱਥ ਜੋੜ ਕੇ ਜਿਹੜਾ ਅਪੀਲ ਵੀ ਕਰਦਾ ਕਿ ਗੁਰੂ ਸਾਹਿਬ ਨੇ ਕਿਹਾ ਕਿ ਜ਼ੁਲਮ ਕਰਨਾ ਪਾਪ ਆ, ਜ਼ੁਲਮ ਸਹਿਣਾ ਪਾਪ ਆ। ਆਓ ਪੰਜਾਬੀਓ, ਆਪਾਂ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ ਡਟ ਕੇ ਲੜਾਈ ਲੜੀਏ ਔਰ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਡਟ ਕੇ ਸਾਥ ਦਈਏ। ਮੈਨੂੰ ਉਮੀਦ ਆ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਉਸੂਲਾਂ ਤੇ ਪਹਿਰਾ ਦੇਣ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ।